ਪੁਰਾਣੀ ਵਿਰਾਸਤ ਨੂੰ ਦਿਖਾਉਂਦਾ ਅਠਾਰ੍ਹਵਾਂ ਵਿਰਾਸਤੀ ਮੇਲਾ ਬਠਿੰਡਾ ਦੇ ਅੰਦਰ ਬੜੇ ਹੀ ਸ਼ਾਨੋ ਸ਼ੌਕਤ ਦੇ ਨਾਲ ਹੋਇਆ ਸ਼ੁਰੂ ਅਤੇ ਪਹਿਲਾਂ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਹੋਏ ਨਤਮਸਤਕ ਅਤੇ ਉਸ ਤੋਂ ਬਾਅਦ ਇੱਥੇ ਦਰਗਾਹ ਤੇ ਚੜਾਈ ਗਈ ਚਾਦਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਦਿੱਤੀ ਗਈ ਇਸ ਨੂੰ ਹਰੀ ਝੰਡੀ। ਮਾਲਵਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਬਠਿੰਡਾ ਦੇ ਅੰਦਰ ਅਠਾਰ੍ਹਵਾਂ ਵਿਰਾਸਤੀ ਮੇਲਾ ਅੱਜ ਸ਼ੁਰੂ ਹੋ ਚੁੱਕਾ ਹੈ। ਇਹ ਤਿੰਨ ਰੋਜ਼ਾ ਵਿਰਾਸਤੀ ਮੇਲਾ ਅੱਜ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਇਹ ਆਪਣਾ ਇਹਦੀ ਸ਼ੁਰੂਆਤ ਕੀਤੀ ਗਈ, ਜਿੱਥੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ, ਏਡੀਸੀ ਪੂਨਮ ਸਿੰਘ ਅਤੇ ਮਾਲਵਾ ਹੈਰੀਟੇਜ ਫਾਊਂਡੇਸ਼ਨ ਦੇ ਇੱਥੇ ਮੈਂਬਰਾਂ ਵੱਲੋਂ ਪਹਿਲਾਂ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਮੱਥਾ ਟੇਕਿਆ ਗਿਆ ਅਤੇ ਉਸ ਤੋਂ ਬਾਅਦ ਦਰਗਾਹ ਵਿਖੇ ਇੱਥੇ ਇਹਨਾਂ ਵੱਲੋਂ ਚਾਦਰ ਚੜ੍ਹਾਈ ਗਈ ਤੇ ਉਸ ਤੋਂ ਬਾਅਦ ਇਹ ਜਿਹੜਾ ਮੇਲੇ ਦੀ ਸ਼ੁਰੂਆਤ ਕੀਤੀ ਗਈ। ਇਹ ਦਾ ਅੱਜ ਬਠਿੰਡਾ ਦੇ ਅੰਦਰ ਇਸ ਦੀਆਂ ਝਾਕੀਆਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ, ਜਿਸ ਦੇ ਵਿੱਚ ਊਠ, ਘੋੜੇ ਅਤੇ ਹਾਥੀ ਸ਼ਾਮਲ ਹੋਏ। ਊਠ ਇਸ ਦੇ ਵਿੱਚ ਨੱਚਦੇ ਦਿਖਾਈ ਦਿੱਤੇ, ਨਾਲ ਨਾਲ ਘੋੜੇ ਇਸ ਦੇ ਵਿੱਚ ਨੱਚਦੇ ਹੋਏ ਦਿਖਾਈ ਦਿੱਤੇ। ਇਸ ਨੂੰ ਦਿਖਾ ਰਹੇ ਹਾਂ ਊਠ ਇਹ, ਜਿੱਥੇ ਇੱਕ ਊਠ ਹੈ ਜਿਹੜਾ ਉਹ ਨੱਚ ਰਿਹਾ ਅਤੇ ਇਸ ਦੇ ਵਿੱਚ ਪੁਰਾਣੀ ਵਿਰਾਸਤ ਦੀਆਂ ਬਹੁਤ ਜ਼ਿਆਦਾ ਜਿਹੜੀਆਂ ਝਾਕੀਆਂ ਨੇ ਉਹ ਦੇਖਣ ਨੂੰ ਮਿਲੀਆਂ। ਇਹ ਆਪਣਾ ਬਠਿੰਡਾ ਦੇ ਅੰਦਰ ਅਠਾਰ੍ਹਵਾਂ ਵਿਰਾਸਤੀ ਮੇਲਾ ਹੈ, ਜਿਸ ਦੀ ਅੱਜ ਸ਼ੁਰੂ ਹੋ ਚੁ- ਸ਼ੁਰੂਆਤ ਹੋ ਚੁੱਕੀ ਹੈ ਤੇ ਬਠਿੰਡਾ ਦੇ ਖੇਡ ਸਟੇਡੀਅਮ ਦੇ ਨਾਲ ਜਿਹੜਾ ਜਪਾਲਗੜ੍ਹ ਪਿੰਡ ਬਣਾਇਆ ਗਿਆ ਹੈ, ਉਸ ਦੇ ਵਿੱਚ ਇਹ ਤਿੰਨ ਰੋਜ਼ਾ ਮੇਲਾ ਲੱਗੇਗਾ, ਜਿਸ ਦੇ ਵਿੱਚ ਬਾਹਰੀ ਰਾਜਾਂ ਤੋਂ ਵੀ ਕਲਾਕਾਰ ਆਪਣੇ ਫਨ ਦਾ ਮੁਜ਼ਾਹਰਾ ਕਰਨਗੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਅੰਦਰ ਜਿਹੜਾ ਅਠਾਰ੍ਹਵਾਂ ਵਿਰਾਸਤੀ ਮੇਲਾ ਹੈ, ਉਸ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਇਸ ਦੇ ਵਿੱਚ ਊਠ, ਘੋੜੇ ਅਤੇ ਹਾਥੀ ਜਿੱਥੇ ਸ਼ਾਮਲ ਹੋਏ, ਉੱਥੇ ਬਾਹਰੀ ਰਾਜਾਂ ਤੋਂ ਆਏ ਹੋਏ ਕਲਾਕਾਰਾਂ ਵੱਲੋਂ ਵੀ ਆਪਣੇ ਫਨ ਦਾ ਜਿਹੜਾ ਇਹ ਮੁਜ਼ਾਹਰਾ ਆਪਣਾ ਕੀਤਾ ਗਿਆ ਅਤੇ ਪੰਜਾਬ ਦਾ ਸੱਭਿਆਚਾਰ ਇਸ ਦੇ ਵਿੱਚ ਆਪਣਾ ਦਿਖਾਇਆ ਗਿਆ, ਜਿੱਥੇ ਦੇਖ ਰਹੇ ਹੋ ਕਿ ਕੁੜੀਆਂ ਵੱਲੋਂ ਤਰਿੰਜਣ ਦੇ ਵਿੱਚ ਬੈਠ ਕੇ ਜਿੱਥੇ ਚਰਖੇ ਕੱਤੇ ਜਾ ਰਹੇ ਹੈ, ਉੱਥੇ ਨਾਲ ਟਰੈਕਟਰਾਂ ਨੂੰ ਹਾਰ ਸ਼ਿੰਗਾਰ ਕੇ ਇੱਥੇ ਨੌਜਵਾਨ ਇਸ ਮੇਲੇ ਦੇ ਵਿੱਚ ਲੈ ਕੇ ਆਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਹਾਜੀ ਰਤਨ ਗੁਰਦੁਆਰਾ ਸਾਹਿਬ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਵਿਰਾਸਤੀ ਮੇਲੇ ਦੀ ਸ਼ੁਰੂਆਤ ਜਿਹੜੀ ਬਠਿੰਡਾ ਦੇ ਅੰਦਰ ਤਿੰਨ ਰੋਜ਼ਾ ਵਿਰਾਸਤੀ ਮੇਲਾ ਲੱਗ ਰਿਹਾ, ਉਹਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਇਸ ਦੇ ਵਿੱਚ ਹਾਥੀਆਂ, ਊਠ, ਘੋੜੇ ਵੀ ਇਹਦੇ ਵਿੱਚ ਸ਼ਾਮਲ ਹੋਏ ਉੱਥੇ ਅਤੇ ਉਹਦੇ ਨਾਲ ਬਹੁਤ ਇੱਥੇ ਇਹਦੇ ਵਿੱਚ ਜ਼ਿਆਦਾ ਵਿਰਾਸਤੀ ਚੀਜ਼ਾਂ ਜਿਹੜੀਆਂ ਉਹ ਦੇਖਣ ਨੂੰ ਮਿਲੀਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ। ਅੱਜ ਇਹਦਾ ਇੱਕ ਵਿਰਾਸਤੀ ਜਿਹੜਾ ਜਲੂਸ ਸੀਗਾ, ਉਹ ਆਪਣਾ ਇਹਦੇ ਵਿੱਚ ਇਹਨਾਂ ਵੱਲੋਂ ਆਪਣਾ ਜਿਹੜੇ ਇਸਦੇ ਆਪਣਾ ਜ਼ਿੰਮੇਵਾਰ ਵਿਅਕਤੀ ਸਨ ਜਾਂ ਇਸਦੇ ਮੇਨ ਵੀ ਆਪਣਾ ਅਹੁਦੇਦਾਰ ਸਨ, ਉਹਨਾਂ ਵੱਲੋਂ ਇਹ ਵਿਰਾਸਤੀ ਜਲੂਸ ਜਿਹੜਾ ਉਹ ਬਠਿੰਡਾ ਦੇ ਗੁਰਦੁਆਰਾ ਗੁਰਦੁਆਰਾ ਹਾਜੀ ਰਤਨ ਸਾਹਿਬ ਤੋਂ ਸ਼ੁਰੂ ਕੀਤਾ ਗਿਆ ਅਤੇ ਜਿਸ ਦੇ ਵਿੱਚ ਪੁਰਾਣੀ ਵਿਰਾਸਤ ਹੈ ਜਿਹੜੀ ਉਹ ਬਹੁਤ ਜ਼ਿਆਦਾ ਇੱਥੇ ਦੇਖਣ ਨੂੰ ਮਿਲੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਹਦੇ ਇਸ ਮੇਲੇ ਵਿੱਚ ਸ਼ਾਮਲ ਹੋਏ ਲੋਕ ਅਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ।
ਦੱਸੋ ਜੀ ਕੀ ਬੋਲਣਾ?
ਕੀ ਕਹਿਣਾ ਚਾਹੁੰਦੇ ਹੋ? ਨਾਮ ਕੀ ਹੈ ਤੁਹਾਡਾ? ਕਿੰਨੇ ਸਾਲਾਂ ਤੋਂ ਇਸ ਪ੍ਰੋਗਰਾਮ ਨੂੰ ਕਰਦੇ ਆ ਰਹੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਵਿਰਾਸਤ ਮੇਲਾ ਹੈ ਜੀ, ਅਠਾਰਵਾਂ ਵਿਰਾਸਤ ਮੇਲਾ, ਤੇ ਅਸੀਂ ਦੋ ਹਜ਼ਾਰ ਸੱਤ ਤੋਂ ਇਸ ਮੇਲੇ ਦੇ ਵਿੱਚ ਆ ਰਹੇ ਹਾਂ ਜੀ। ਤੇ ਇਹ ਮੇਲਾ ਸਾਡੇ ਸੱਭਿਆਚਾਰ ਨੂੰ ਦਰਸਾਉਂਦਾ ਜੀ, ਜਿਹੜਾ ਸਾਡਾ ਅਲੋਪ ਹੋ ਰਿਹਾ ਸੱਭਿਆਚਾਰ, ਤੇ ਸਾਡੀ ਨੌਜਵਾਨ ਪੀੜ੍ਹੀ ਆ, ਉਹਨੂੰ ਪਤਾ ਲੱਗੇ ਵੀ ਸਾਡਾ ਪੁਰਾਣਾ ਸੱਭਿਆਚਾਰ ਇਹ ਹੈ ਜੀ, ਤਾਂ ਕਿ ਨੌਜਵਾਨ ਪੀੜ੍ਹੀ ਹਮੇਸ਼ਾ ਸਾਡੇ ਸੱਭਿਆਚਾਰ ਨਾਲ ਜੁੜੀ ਰਹੇ। ਇਸ ਵਾਰੀ ਸਾਡਾ ਜਿਹੜਾ ਇਹ ਅਠਾਰਵਾਂ ਵਿਰਾਸਤ ਮੇਲਾ ਜੀ, ਸਾਡੇ ਆਜ਼ਾਦੀ ਦੇ ਵਿੱਚ ਯੋਗਦਾਨ ਪਾਉਣ ਵਾਲੇ ਸਾਡੇ ਮਹਾਨ ਯੋਧੇ, ਜਿਨ੍ਹਾਂ ਕਰਕੇ ਅੱਜ ਅਸੀਂ ਆਜ਼ਾਦ ਹਾਂ ਤੇ ਆਪਣੀ ਮਨਮਰਜ਼ੀ ਕਰਦੇ ਹਾਂ ਜੀ, ਉਹਨਾਂ ਨੂੰ ਸਮਰਪਿਤ ਹੈ।
ਕਿੰਨੀ ਟੀਮ ਹੈ ਤੁਹਾਡੀ ਹਰ ਸਾਲ ਇਸ ਪ੍ਰੋਗਰਾਮ 'ਚ ਜੁੜਦੇ?
ਸਾਡੇ ਅੱਠ ਮੈਂਬਰ ਹੈ ਜੀ ਟੀਮ ਦੇ ਵਿੱਚ।
ਤੇ ਤਿੰਨ ਦਿਨ ਲਗਾਤਾਰ ਤੁਸੀਂ
ਹਾਂਜੀ, ਤਿੰਨ ਦਿਨ ਅਸੀਂ ਲਗਾਤਾਰ ਰੌਣਕਾਂ ਲਾਉਣੇ ਆ ਜੀ। ਸਾਡਾ ਅਹ, ਬੋਲੀਆਂ ਪਾ ਕੇ, ਗੀਤ ਗਾ ਕੇ ਸਾਡਾ ਜਾਗੋ ਦਾ ਗਰੁੱਪ ਹੈ ਜੀ, ਪ੍ਰੀਤੋ ਬਠਿੰਡਾ ਜਾਗੋ ਗਰੁੱਪ।
अच्छा, फिर गाओ गाओ, चलो। कहाँ से हो आप?
राजस्थान से।
क्या नाम क्या आपका?
मेरा नाम आरती है।
कितनी टीम आई आपकी यहाँ पर?
हम लोग दस लोग आए हैं।
दस लोग। क्या रोल क्या होता है आपका ये?
हमारा डांस है कालबेलिया डांस।
क्या बोलते हैं इसको जो डांस?
कालबेलिया।
हाँ, तो हर साल आते हो इस प्रोग्राम में?
हाँ।
होने चाहिए ऐसे प्रोग्राम?
हाँ।
हाँ जी, नाम क्या है?
मेरा नाम सर करणनाथ कालबेलिया है। ये हमारी टीम है। हम राजस्थान से आए हैं कालबेलिया डांस लेकर और हमारा डांस बहुत फेमस है राजस्थान में और ऑल वर्ल्ड में और हम यहाँ पर भी प्रस्तुति देंगे और हमें बहुत अच्छा लगा यहाँ पर आके और हम हर साल आते रहते हैं और अभी अब की बार भी आएंगे जरूर।
अच्छा, ये तीन दिन जब ये प्रोग्राम चलेगा, उसी यहीं पे रहोगे आप?
बिल्कुल सर।
तो क्या है, ये डांस का नाम क्या है जी?
कालबेलिया डांस है सर ये।
तो हर साल इस प्रोग्राम में ऐसे प्रोग्राम होने चाहिए?
बिल्कुल सर।
राजस्थान में होते हैं?
होते सर।
ਸਰ, ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ ਖਾਲਸਾ।
ਕੀ ਪ੍ਰੋਗਰਾਮ ਕੀ ਰਹਿਣ ਵਾਲਾ? ਤਿੰਨ ਦਿਨਾਂ ਦਾ ਜਿਹੜਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਦਾ ਨਾਮ ਹੈ?
ਮਾਲਵਾ ਹੈਰੀਟੇਜ ਸੱਭਿਆਚਾਰਕ ਫਾਊਂਡੇਸ਼ਨ ਬਠਿੰਡਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਠਾਰ੍ਹਵਾਂ ਵਿਰਾਸਤ ਮੇਲਾ ਪੰਜਾਬ ਦੇ ਆਜ਼ਾਦੀ ਘੁਲਾਟੀਆਂ ਨੂੰ ਸਮਰਪਿਤ ਕਰਕੇ ਵੀ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਮਨਾਇਆ ਜਾ ਰਿਹਾ ਹੈ। ਉਸ ਸੰਬੰਧ ਦੇ ਵਿੱਚ ਅੱਜ ਗੁਰਦੁਆਰਾ ਹਾਜੀ ਨਗਰ ਤੋਂ ਅਰਦਾਸ ਕਰਨ ਉਪਰੰਤ ਅ, ਕਾਫਲਾ ਚੱਲਿਆ ਹੈ। ਉਸ ਤੋਂ ਬਾਅਦ ਦਰਗਾਹ ਤੋਂ ਚਾਦਰ ਚੜ੍ਹਾਈ ਅਤੇ ਹੁਣ ਇਹ ਬਾਜ਼ਾਰਾਂ ਤੋਂ ਹੁੰਦਾ ਹੋਇਆ ਅ, ਆਪਣੇ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਸ਼ਾਮ ਨੂੰ ਪਹੁੰਚੇਗਾ।
ਕੀ ਕੀ ਖਾਸ ਪ੍ਰੋਗਰਾਮ ਨੇ ਜਿਹੜੇ ਅੱਜ ਲੋਕ ਦੇਖ ਰਹੇ ਨੇ? ਕੀ ਕੀ ਚੀਜ਼ਾਂ ਆ ਰਹੀਆਂ ਨੇ? ਊਠ ਨੇ, ਘੋੜੇ ਨੇ, ਕੀ ਕੁਝ?
ਦੇਖੋ, ਲੋਕ ਚਾਹੁੰਦੇ ਹੈ ਕਿ ਦੇਖਣਾ ਕਿ ਸਾਡੀ ਪੁਰਾਣੀ ਵਿਰਾਸਤ ਕੀ ਸੀ। ਉਹਨਾਂ ਦੇ ਅੰਦਰ ਇੱਕ ਭੁੱਖ ਹੈ, ਉਹ ਭੁੱਖ ਕਿਸੇ ਪਾਸੇ ਪੂਰੀ ਨਹੀਂ ਹੁੰਦੀ। ਲੇਕਿਨ ਇੱਕ ਵਿਰਾਸਤੀ ਮੇਲਾ ਜਦੋਂ ਆਉਂਦਾ ਹੈ ਤਾਂ ਉਹਨਾਂ ਦੇ ਮਨਾਂ ਦੇ ਅੰਦਰ ਇੱਕ ਅਹ, ਖੁਸ਼ੀ ਪੈਦਾ ਹੋ ਜਾਂਦੀ ਹੈ ਕਿ ਸਾਨੂੰ ਅਹ, ਸਾਡੀ ਪੁਰਾਣੀ ਵਿਰਾਸਤ ਦੇਖਣ ਦਾ ਮੌਕਾ ਮਿਲੂਗਾ। ਅਹ, ਕਿਉਂਕਿ ਲੰਬਾ ਸਮਾਂ ਹੋ ਗਿਆ, ਅਹ, ਸਾਡੇ ਪਿੰਡਾਂ ਦੇ ਪਿੰਡ ਖਤਮ ਹੋ ਗਏ, ਨਵਾਂ ਉਹਦੇ ਚ ਰੂਪ ਆ ਚੁੱਕਿਆ ਹੈ, ਪੁਰਾਤਨਤਾ ਖਤਮ ਹੋ ਚੁੱਕੀ ਹੈ। ਇਸ ਕਰਕੇ ਉਹਨਾਂ ਦੇ ਮਨਾਂ ਦੇ ਅੰਦਰ ਹੈ ਕਿ ਪੁਰਾਣੇ ਪਿੰਡ ਕਿਵੇਂ ਹੁੰਦੇ ਸੀਗੇ ਤੇ ਸਾਡੀ ਪੁਰਾਣੀ ਵਿਰਾਸਤ ਕੀ ਹੁੰਦੀ ਸੀ, ਉਹ ਦੇਖਣ ਦੀ ਚਾਹ ਹੈ।
ਲੱਗਦਾ ਲੋਕ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਨੇ, ਵੈਸਟਰਨ ਕਲਚਰ ਵੱਲ ਜਾ ਰਹੇ ਨੇ। ਇਸ ਤਰ੍ਹਾਂ ਦੇ ਪ੍ਰੋਗਰਾਮ ਪੂਰੇ ਪੰਜਾਬ 'ਚ ਹੋਣੇ ਚਾਹੀਦੇ ਨੇ।
ਅਹ ਅਸੀਂ ਚਾਹੁੰਦੇ ਜਿਵੇਂ ਅਸੀਂ ਆਪਣੇ ਵੱਲੋਂ ਦੋ ਹਜ਼ਾਰ ਚਾਰ ਤੋਂ ਕਰਦੇ ਆ ਰਹੇ ਹਾਂ ਤੇ ਅਸੀਂ ਚਾਹੁੰਦੇ ਵੀ ਪੰਜਾਬ ਦੇ ਹਰ ਕੋਨੇ 'ਚ ਹੋਵੇ, ਹਰ ਪਿੰਡ ਦੇ ਵਿੱਚ ਹੋਵੇ, ਕਿਉਂਕਿ ਅਹ, ਉਹਦਾ ਇੱਕ ਆਪਣਾ ਵੱਖਰਾ ਹੀ ਸਕੂਨ ਹੈ ਵੀ ਜਿਹੜਾ ਸਾਡਾ ਪੁਰਾਣਾ ਸੱਭਿਆਚਾਰ ਕਦੇ ਬੈਠ ਕੇ ਦੇਖੋ, ਉਹਨਾਂ ਦੇ ਕੋਲ ਕਦੇ ਗੱਲ ਕਰਕੇ ਦੇਖੋ, ਇੱਕ ਵੱਖਰਾ ਹੀ ਸਕੂਨ ਹੈ ਉਹਦਾ, ਜਿਹੜਾ ਕਿ ਅਸੀਂ ਉਸ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਹੋਰ ਹੋਰ ਗੱਲਾਂ ਦੀ ਗੱਲਾਂ ਕਿ ਮੈਨੂੰ ਜੋ ਕੋਈ ਦਾ ਅਨੁਭਵ ਕਰਦਾ ਜਾਂ ਬੈਠਦਾ ਹੁੰਦਾ, ਮੈਂ ਦੇਖਦਾ ਕਿ ਆਮ ਲੋਕਾਂ ਦੇ ਚਿਹਰੇ ਤੇ ਕੁਛ ਅਹ, ਲਾਲੀ ਨਹੀਂ ਹੈ, ਉਹਨਾਂ ਦੇ ਹਾਸਾ ਨਹੀਂ ਹੈ, ਖੇੜਾ ਨਹੀਂ ਹੈ, ਕਿਉਂਕਿ ਅਸੀਂ ਵਿਰਾਸਤ ਤੋਂ ਟੁੱਟ ਕੇ ਉਹਨਾਂ ਚੀਜ਼ਾਂ ਤੋਂ ਦੂਰ ਹੋ ਗਏ, ਉਹ ਸਾਰਾ ਕੁਝ ਸਾਡੇ ਤੋਂ ਖਤਮ ਹੁੰਦਾ ਜਾ ਰਿਹਾ।
ਉਹਦੇ ਵਿੱਚ ਕੀ ਕੁਛ ਆ ਜੀ, ਖਾਸ ਕੀ ਕੁਛ ਆ ਜੀ?
ਇਹਦੇ ਚ ਦੇਖੋ ਹਾਥੀ, ਘੋੜੇ, ਊਠ, ਅਹ ਪਾਲਕੀਆਂ, ਰੱਥ, ਬੱਗੀਆਂ ਤੇ ਵੱਖੋ ਵੱਖ ਇਲਾਕਿਆਂ ਦੇ ਲੋਕ ਤੇ ਪੰਜਾਬ ਆਪਣਾ ਹਰਿਆਣਾ, ਰਾਜਸਥਾਨ, ਯੂਪੀ ਅਗਰ ਕੇ ਵੱਖੋ ਵੱਖ ਜੋ ਟੀਮਾਂ ਹੈ ਇਹ ਆਉਂਦੇ ਹੋਏ ਹੈ, ਇਹ ਆਪਣੇ ਆਪਣੇ ਫਨ ਦਿਖਾ ਰਹੀ ਹੈ। ਤੇ ਬਾਕੀ ਪੰਜਾਬ ਦੇ ਜੋ ਅਹ, ਸਾਡੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੱਖਰਾ ਵੱਖਰਾ ਸੱਭਿਆਚਾਰਕ ਪ੍ਰੋਗਰਾਮ ਹੈ, ਇਹ ਆਪਣੇ ਆਪਣੇ ਤੌਰ ਤੇ ਲੈ ਕੇ ਆਏ ਹੈ ਤੇ ਟਰਾਲੀਆਂ ਤੇ, ਟਰੈਕਟਰਾਂ ਦੇ ਤੇ ਜੀਪਾਂ ਤੇ, ਜੈਲਦਾਰਾਂ ਦੀਆਂ ਜੀਪਾਂ ਤੇ, ਨੰਬਰਦਾਰਾਂ ਦੀ ਜੀਪਾਂ ਤੇ ਇਹ ਆਪਣਾ ਆਪਣਾ ਜੋ ਫਨ ਹੈ ਸਾਨੂੰ ਲੋਕ ਦਿਖਾ ਰਹੇ।
ਬਹੁਤ ਖੁਸ਼ੀ ਹੋ ਰਹੀ ਹੈ। ਮਾਲਵੇ ਦੀ ਝਲਕ, ਪੰਜਾਬੀ ਸੱਭਿਆਚਾਰ ਦੀ ਝਲਕ, ਮਾਲਵਾ ਹੈਰੀਟੇਜ ਸੱਭਿਆਚਾਰ ਫਾਊਂਡੇਸ਼ਨ ਵੱਲੋਂ ਇਹ ਅਠਾਰਵਾਂ ਮੇਲਾ ਕਰਵਾਇਆ ਜਾ ਰਿਹਾ ਹੈ ਔਰ ਬੜੇ ਚਾਅ, ਬੜੇ ਮਲਾਰ ਦੇ ਨਾਲ ਸਾਡੇ ਵਿਰਸੇ ਨੂੰ ਸੰਜੋਏ ਰੱਖਣ ਲਈ ਸਾਰੀਆਂ ਭੈਣਾਂ, ਭਰਾ, ਸਾਥੀ ਪੰਜਾਬੀ ਪਹਿਰਾਵੇ ਦੇ ਵਿੱਚ, ਸਾਡੇ ਰਵਾਇਤੀ ਪਹਿਰਾਵੇ ਦੇ ਵਿੱਚ ਅੱਜ ਸੱਜ ਕੇ ਰੰਗਲੇ ਪੰਜਾਬ ਦੀ ਝਲਕ ਪੇਸ਼ ਕਰ ਰਹੇ ਆ। ਮੈਂ ਵਧਾਈਆਂ ਦਿੰਦਾ ਸਾਰੇ ਵਿਰਾਸਤ ਪ੍ਰੇਮੀਆਂ ਨੂੰ, ਪੰਜਾਬੀਆਂ ਨੂੰ, ਤੇ ਅਪੀਲ ਵੀ ਕਰਦਾ ਕਿ ਪੰਜਾਬੀ ਵਿਰਸੇ ਨੂੰ, ਪੰਜਾਬੀ ਮਾਂ ਬੋਲੀ ਪੰਜਾਬੀ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਲਈ ਆਪਾਂ ਰਲ ਕੇ ਸਾਰੇ ਜਿੱਥੇ ਯੋਗਦਾਨ ਪਾਈਏ, ਉੱਥੇ ਮੋਢੇ ਨਾਲ ਮੋਢਾ ਲਾ ਕੇ ਚੱਲ ਕੇ ਇਸ ਵਿਰਾਸਤੀ ਮੇਲੇ ਨੂੰ ਇੱਕ ਇਤਿਹਾਸਕ ਮੇਲਾ ਬਣਾਈਏ।
ਅ, ਜਿਹੜਾ ਇਹ ਅਠਾਰਵਾਂ ਵਿਰਾਸਤੀ ਮੇਲਾ ਬਠਿੰਡੇ ਸ਼ਹਿਰ ਦਾ ਅ, ਇਸ ਵਾਰ ਹੋ ਰਿਹਾ ਹੈ, ਤੁਸੀਂ ਵੇਖ ਰਹੇ ਹੋ ਬਹੁਤ ਚਹਿਲ ਪਹਿਲ ਹੈ। ਅ, ਕਾਫੀ ਅ, ਵੱਧ ਚੜ੍ਹ ਕੇ ਜੋ ਲੋਕ ਜਿਹੜੇ ਹੈਗੇ ਉਹ ਇੱਥੇ ਅੱਜ ਆਏ ਨੇ ਤੇ ਅੱਜ ਇੱਥੇ ਸ਼ੁਰੂਆਤ ਜਿਹੜੀ ਹੈਗੀ ਆ ਅ, ਗੁਰਦੁਆਰਾ ਸਾਹਿਬ ਤੋਂ, ਉਸ ਤੋਂ ਬਾਅਦ ਜਿਹੜਾ ਹੈਗਾ ਦਰਗਾਹ ਵਿੱਚ ਚਾਦਰ ਚੜਾ ਕੇ ਅ, ਇੱਕ ਅੱਛਾ ਸੰਦੇਸ਼ ਦਿੰਦੇ ਹੋਏ ਹੁਣ ਜਿਹੜੀ ਮੇਨ ਆਪਣੀ ਅ, ਜਿਹੜਾ ਕਾਰਵਾਨ ਹੈ ਉਹਨੂੰ ਆਪਾਂ ਝ- ਝੰਡੀ ਦੇਣੀ ਹੈ ਇੱਥੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸ਼ਾਮ ਨੂੰ ਚਾਰ ਵਜੇ ਦੇ ਕਰੀਬ ਜਿਹੜਾ ਹੈਗਾ ਜਿਹੜਾ ਮੇਨ ਆਪਣਾ ਪਿੰਡ ਹੈ ਉਹਦਾ ਉਦਘਾਟਨ ਹੋਏਗਾ। ਤੇ ਉਸ ਤੋਂ ਬਾਅਦ ਕੱਲ ਤੇ ਪਰਸੋਂ ਜਿਹੜੇ ਹੈਗੇ ਇਹ ਪ੍ਰੋਗਰਾਮ ਚੱਲਦੇ ਰਹਿਣਗੇ ਅ, ਸਵੇਰ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਤੇ ਅ, ਇੱਕ ਬਹੁਤ ਵਧੀਆ ਸੰਦੇਸ਼ ਹੈ ਅ, ਬਠਿੰਡਾ ਜਿਹੜਾ ਦਿੰਦਾ ਹੈ ਕਿ ਅ, ਜਿਹੜਾ ਆਪਣਾ ਕਲਚਰ ਹੈ, ਆਪਣਾ ਮੂਲ ਜਿਹੜਾ ਹੈਗਾ ਆਪਣਾ, ਉਹਨੂੰ ਆਪਾਂ ਨਾ ਭੁੱਲੀਏ ਤੇ ਜਿਹੜੇ ਆਪਣੇ ਉਹ ਕਲਚਰ ਦੀ ਚੀਜ਼ਾਂ ਨੇ ਉਹਨੂੰ ਆਪਾਂ ਸਾਂਭ ਕੇ ਰੱਖੀਏ ਤੇ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਵੀ ਉਹਦੇ ਨਾਲ ਜਾਣੂ ਕਰਵਾਈਏ। ਤੇ ਮੈਂ ਸਮਝਦਾ ਕਿ ਜਿਹੜੀ ਸੁਸਾਇਟੀ ਹੈ ਪਿਛਲੇ ਅਠਾਰਾਂ ਸਾਲਾਂ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ। ਹੁਣ ਸਰਕਾਰ ਜਿਹੜੀ ਹੈਗੀ ਹੈ ਉਹ ਵੀ ਇਹਦੇ ਨਾਲ, ਜਿਹੜਾ ਕਿ ਪੰਜਾਬ ਮਾਨਯੋਗ ਮੁੱਖ ਮੰਤਰੀ ਜੀ ਕਾ ਰੰਗਲਾ ਪੰਜਾਬ ਦਾ ਸੁਪਨਾ ਹੈ ਕਿ ਆਪਾਂ ਆਪਣੇ ਅ, ਜਿਹੜਾ ਕਲਚਰ ਹੈ ਉਹਨੂੰ ਵੀ ਸਾਂਭਣਾ ਹੈ ਤੇ ਨਾਲ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਵੀ ਇੱਕ ਸੁਨਹਿਰਾ ਭਵਿੱਖ ਦੇਣਾ ਹੈ। ਉਹਦੇ ਵਾਸਤੇ ਸਰਕਾਰ ਹਰ ਤਰੀਕੇ ਨਾਲ ਕੋਸ਼ਿਸ਼ ਕਰ ਰਹੀ ਹੈ। ਤੇ ਉਹਦੇ ਵਿੱਚੋਂ ਇੱਕ ਪਹਿਲ ਇਹ ਵੀ ਹੈਗੀ ਹੈ ਕਿ ਜਿਹੜੇ ਜ਼ਿਲ੍ਹੇ ਅ, ਵੱਖ-ਵੱਖ ਆਪਣੇ ਤਿਉਹਾਰ ਮਨਾਉਂਦੇ ਹੈ, ਵੱਖ-ਵੱਖ ਆਪਣੇ ਪ੍ਰੋਗਰਾਮਸ ਜਾਂ ਕਲਚਰਲ ਇਨੀਸ਼ੀਏਟਿਵਸ ਲੈਂਦੇ ਸੀਗੇ, ਉਹਨਾਂ ਨੂੰ ਵੀ ਆਪਾਂ ਪ੍ਰੀਜ਼ਰਵ ਕਰੀਏ। ਤੇ ਇੱਕ ਅੱਛਾ ਚੰਗਾ ਕੈਲੰਡਰ ਪੂਰੀ ਸਟੇਟ ਦਾ ਬਣਿਆ ਹੋਇਆ ਹੈ ਜਿੱਥੇ ਇਸ ਤਰੀਕੇ ਦੇ ਮੇਲੇ ਪੁਰਾਣੇ ਹੁਆ ਕਰਦੇ ਸੀਗੇ, ਉਹਨਾਂ ਸਾਰਿਆਂ ਨੂੰ ਹੁਣ ਸਰਕਾਰ ਜਿਹੜੀ ਹੈਗੀ ਹੈ ਫੰਡਿੰਗ ਕਰਦੀ ਹੈ ਤੇ ਉਸੇ ਤਰੀਕੇ ਨਾਲ ਇਹ ਐਨੂਅਲ ਕੈਲੰਡਰ ਦਾ ਆਪਣਾ ਪਾਰਟ ਹੈ। ਤੇ ਮੈਂ ਇਹ ਸਮਝਦਾ ਕਿ ਇਹ ਸਾ- ਪ੍ਰੋਗਰਾਮ ਹਰ ਸਾਲ ਹੁੰਦਾ ਰਹੇਗਾ ਤਾਂ ਜੋ ਜਿਹੜੀ ਪੰਜਾਬ ਦੀ ਸਭਿਅਤਾ ਹੈ ਉਹਨੂੰ ਆਪਾਂ ਜਿਹੜਾ ਹੈਗਾ ਬਰਕਰਾਰ ਰੱਖ ਸਕੀਏ।
ਸਰ, ਪੰਜਾਬ ਸਰਕਾਰ ਦਾ ਸਹਿਯੋਗ ਇਸ ਦੇ ਨਾਲ?
ਮੈਂ ਪਹਿਲਾਂ ਵੀ ਕਿਹਾ ਕਿ ਇਸ ਵਾਰ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅ, ਅੱਛੀ ਖਾਸੀ ਰਾਸ਼ੀ ਜਿਹੜੀ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਹੈਗੀ ਹੈ ਤੇ ਅ, ਇਹ ਅ, ਪਹਿਲਾਂ ਜਿਹੜਾ ਹੈਗਾ ਮੈਨੂੰ ਲੱਗਦਾ ਪੰਜ ਲੱਖ ਰੁਪਇਆ ਆਪਾਂ ਦਿੰਦੇ ਸੀਗੇ, ਅ, ਪਿਛਲੇ ਸਾਲ ਜਿਹੜਾ ਹੈਗਾ ਹੋਰ ਵੱਧ ਹੋ ਗਿਆ ਸੀ। ਇਸ ਵਾਰ ਜਿਹੜਾ ਹੈਗਾ ਹੋਰ ਸਰਕਾਰ ਨੇ ਇਹਦੇ ਵਿੱਚ ਵਾਧਾ ਕੀਤਾ ਹੈ ਤੇ ਹੁਣ ਅ, ਇਹ ਹਰ ਸਾਲ ਅ, ਉਸ ਕੈਲੰਡਰ ਦਾ ਪਾਰਟ ਹੋਏਗਾ ਜਿਹਦੇ ਵਿੱਚ ਰੈਗੂਲਰ ਫੰਡਿੰਗ ਜਿਹੜੀ ਹੈਗੀ ਹੈ ਹਰ ਸਾਲ ਆਉਂਦੀ ਰਹੇਗੀ ਜੀ। Thank you.